Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਜ਼ਿਲ੍ਹਾ ਪੱਧਰੀ ਦਿਵਿਆਂਗ ਦਿਵਸ ਨਵਾਂਸ਼ਹਿਰ ਵਿਖੇ ਜ਼ਿਲ੍ਹਾ ਸਮਾਜਿਕ ਸੁਰੱਖਿਆ ਦਫ਼ਤਰ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਮਨਾਇਆ ਗਿਆ। ਇਸ ਮੌਕੇ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ ਸ਼੍ਰੀਮਤੀ ਰਾਜ ਕਿਰਨ ਕੌਰ ਹੋਰਾਂ ਨੇ ਦਿਵਿਆਂਗ ਵਿਅਕਤੀਆਂ ਦੀਆਂ ਸਮੱਸਿਆਵਾਂ ਨੂੰ ਸੁਣਿਆ। ਇਸ ਮੌਕੇ ਸ਼੍ਰੀ ਲਲਿਤ ਮੋਹਨ ਬੱਲੂ ਬਤੌਰ ਮੁੱਖ ਮਹਿਮਾਨ ਸ਼ਾਮਲ ਹੋਏ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਦੇ ਰੁਝੇਵੇਂ ਕਾਰਨ ਉਹ ਅੱਜ ਦੇ ਇਸ ਸਮਾਗਮ ਵਿੱਚ ਸ਼ਾਮਲ ਨਹੀਂ ਹੋਣਗੇ ਤੇ ਹੁਣੇ ਥੋੜ੍ਹੀ ਦੇਰ ਤੱਕ ਸਾਡੇ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਤੋਂ ਬੱਲੂ ਪ੍ਰਧਾਨ ਜੀ ਆਉਣਗੇ ਤੇ ਉਹ ਰਸਮੀ ਉਦਘਾਟਨ ਤੋਂ ਬਾਅਦ ਤੇ ਆਪਾਂ ਉਹ ਜਿਹੜੇ ਤਿੰਨ ਦੂਸਰੇ ਦੀ ਪ੍ਰੋਬਲਮ ਸੁਣਾਂਗੇ। ਸਿੱਖਿਆ ਵਿਭਾਗ ਦੇ ਅਧਿਕਾਰੀਆਂ ਨੂੰ ਅਸੀਂ ਇਹ ਬੇਨਤੀ ਕੀਤੀ ਸੀ, ਸਿੱਖਿਆ ਅਧਿਕਾਰੀਆਂ ਸਿੱਖਿਆ ਵਿਭਾਗ ਦੇ ਅਧਿਕਾਰੀਆਂ ਨੂੰ ਅਸੀਂ ਇਹ ਬੇਨਤੀ ਕੀਤੀ ਸੀ ਕਿ ਜੇਕਰ ਕੁਝ ਇਹੋ ਜਿਹੇ ਸਟੂਡੈਂਟ ਹੈਗੇ ਆ, ਦਵਿੰਦਰ ਚੇਅਰ ਪਈਆਂ ਬਾਹਰ, ਉਹ ਲਿਆਓ, ਚੇਅਰਾਂ ਪਈਆਂ। ਜੇਕਰ ਕੋਈ ਇਹੋ ਜਿਹੇ ਸਟੂਡੈਂਟ ਅਜੇ ਵੀ ਹੈਗੇ ਆ ਜਿਨ੍ਹਾਂ ਦਾ ਯੂਡੀਆਈਡੀ ਕਾਰਡ ਨਹੀਂ ਬਣਿਆ, ਸਾਨੂੰ ਉਹਨਾਂ ਦੇ ਜਿਹੜੀ ਇਨਫੋਰਮੇਸ਼ਨ ਆ, ਉਹਨਾਂ ਦੀ ਲਿਸਟ ਆ, ਉਹ ਸਾਨੂੰ ਸਾਂਝੀਆਂ ਕਰ ਦੇਣ ਤੇ ਜਿਵੇਂ ਵੀ ਹੋ ਸਕਦਾ ਹੋਵੇ ਹੈਲਥ ਵਿਭਾਗ ਦੇ ਨਾਲ ਇਹ ਅਸੀਂ ਮਾਮਲਾ ਟੇਕ ਅਪ ਕਰਕੇ ਨੇੜੇ ਤੋਂ ਨੇੜੇ ਕੈਂਪ ਲਗਵਾ ਕੇ ਜਾਂ ਕਲਸਟਰ ਵਾਈਜ਼ ਕੈਂਪ ਲਗਵਾ ਕੇ ਅਸੀਂ ਇੱਕ ਪ੍ਰਪੋਜ਼ਲ ਉਹਨਾਂ ਨੂੰ ਭੇਜਾਂਗੇ। ਉਹਦੇ ਅਕੋਰਡਿੰਗਲੀ ਜੇ ਕੋਈ ਹੈਲਥ ਡਿਪਾਰਟਮੈਂਟ ਉਹਦੇ ਵਿੱਚ ਉਹਨੂੰ ਜਿਹੜਾ ਹੈਗਾ ਓਬਲਾਈਜ਼ ਕਰ ਸਕਦਾ ਵੱਧ ਤੋਂ ਵੱਧ, ਤਾਂ ਉਹ ਦਿਵਿਆਂਗਜਨਾਂ ਤੱਕ ਇੱਕ ਪਹੁੰਚ ਹੋਵੇਗੀ ਤੇ ਨਾਲ ਦੀ ਨਾਲ ਉਹਨਾਂ ਦਾ ਜਿਹੜਾ ਯੂਡੀਆਈਡੀ ਕਾਰਡ ਆ ਉਹ ਜ਼ਰੂਰੀ ਤੌਰ 'ਤੇ ਬਣੇਗਾ। ਸੋ ਪ੍ਰਧਾਨ ਜੀ ਥੋੜ੍ਹੀ ਦੇਰ ਤੱਕ ਹੀ ਆ ਜਾਣਗੇ ਤੇ ਉਸ ਤੋਂ ਪਹਿਲਾਂ ਜੇ ਵੈਸੇ ਹੀ ਕੋਈ ਜਿਹੜਾ ਹੈਗਾ ਆਪਾਂ ਕੋਈ ਮੁੱਦਾ ਡਿਸਕਸ਼ਨ ਜਿਹੜੀ ਹੈਗੀ ਆ ਉਹ ਆਪਾਂ ਕਰ ਸਕਦੇ ਹਾਂ। ਕਿਉਂ ਸਰ?
ਸੀਗਾ ਉਹ ਸਾਨੂੰ ਮਿਲਿਆ ਸੀਗਾ ਜੀ ਬੰਗਾ। ਇਹ ਲੱਗਿਆ ਸੀ ਸਾਡੇ ਗਿਆਰਾਂ ਤਰੀਕ, ਬਾਰਾਂ ਤਰੀਕ ਆਪਣਾ ਦਸੰਬਰ ਦੇ ਵਿੱਚ।
ਠੀਕ ਹੈ ਜੀ, ਉਹ ਸਾਡਾ ਕੈਂਪ ਲੱਗ ਗਿਆ ਸੀਗਾ। ਸਾਡੇ ਜਿਹੜੇ ਅ, ਬੰਗਾ ਬਲਾਕ ਦੇ ਸਾਡੇ ਪਰਸਨ ਸੀਗੇ ਹੈਂਡੀਕੈਪ, ਉਹਨਾਂ ਨੂੰ ਰੈਫਰ ਲੈਟਰ ਦਿੱਤੇ ਗਏ ਸੀਗੇ ਅਤੇ ਉੱਥੇ ਸਾਡੇ ਪੱਚੀ ਪਰਸਨ ਸੀਗੇ ਜਿਹੜੇ ਸਾਡੇ ਜਿਨ੍ਹਾਂ ਨੂੰ ਰੈਫਰ ਲੈਟਰ ਲਿਖੇ ਸੀਗੇ।
ਕਰਾਂਗੀ ਤੇ ਮੈਨੂੰ ਖੁਸ਼ੀ ਵੀ ਹੈ ਕਿ ਤੁਹਾਨੂੰ ਬਹੁਤ ਸਾਰੀਆਂ ਸਕੀਮਸ ਬਾਰੇ ਪਤਾ ਹੈ। ਹਾਲਾਂਕਿ ਅਸੀਂ ਇਹ ਪਹਿਲੀ ਵਾਰੀ ਪ੍ਰਯਾਸ ਕਰ ਰਹੇ ਹਾਂ ਕਿ ਅਸੀਂ ਇੱਕ ਵਾਰੀ ਸਾਰੀਆਂ ਸਕੀਮਸ ਜੋ ਕਿ ਦਿਵਿਆਂਗ ਜਨਾਂ ਦੀ ਸਸ਼ਕਤੀਕਰਨ ਲਈ ਅਸੀਂ ਚਲਾ ਰਹੇ ਹਾਂ, ਉਹਨਾਂ ਨੂੰ ਲੋਕਾਂ ਤੱਕ ਲੈ ਕੇ ਜਾਈਏ। ਬਹੁਤ ਸਾਰੇ ਲੋਕਾਂ ਨੂੰ ਪਤਾ ਵੀ ਹੋ ਸਕਦੀਆਂ ਨੇ ਤੇ ਸ਼ਾਇਦ ਨਾ ਵੀ ਪਤਾ ਹੋਣ। ਤਾਂ ਤੁਹਾਡੇ ਮੇਨ ਮੇਨ ਮੁੱਦੇ ਜੋ ਸਭ ਤੋਂ ਪਹਿਲਾਂ ਸੀ ਕਿ ਰਾਸ਼ਨ ਕਾਰਡ ਕੱਟੇ ਗਏ ਹਨ, ਇਹਦੀ ਸਾਨੂੰ ਡਿਪਾਰਟਮੈਂਟ ਤੋਂ ਲੈਟਰ ਆਈ ਹੈ ਕਿ ਰਾਸ਼ਨ ਕਾਰਡਸ ਦੀ ਵੈਰੀਫਿਕੇਸ਼ਨ ਕਰਾਓ।
ਸੌ ਤੋਂ ਜ਼ਿਆਦਾ ਬੰਦੇ। ਆਹੋ, ਉਹਨੂੰ ਇੱਕ ਸੌ ਦਸ ਕਿਹਾ ਹੋਇਆ ਆਪਾਂ। ਤੇ ਸਰ ਜਾਣਾ ਕਿੱਧਰ ਰਾਮਸਰ ਨਗਰ, ਨਿਊ ਰਾਮਸਰ।
ਮੈਂ ਪੰਦਰਾਂ ਦਿਨ ਪਹਿਲਾਂ ਹੀ ਇੱਕ ਮੀਟਿੰਗ ਆਰਗੇਨਾਈਜ਼ ਕਰਾਈ ਸੀ ਫੂਡ ਸਪਲਾਈ ਡਿਪਾਰਟਮੈਂਟ ਦੇ ਨਾਲ, ਤਾਂ ਉਹਨਾਂ ਦੇ ਨੁਮਾਇੰਦਿਆਂ ਨੇ ਮੀਟਿੰਗ 'ਚ ਆ ਕੇ ਸਾਨੂੰ ਦੱਸਿਆ ਕਿ ਜੀ ਇਹ ਡਾਟਾ ਇਕੱਠਾ ਕਰਨਾ ਪਏਗਾ, ਕਿਉਂਕਿ ਅਸੀਂ ਸਭ ਤੋਂ ਪਹਿਲਾਂ ਤਾਂ ਬੈਨੀਫਿਸ਼ਰੀ ਹੀ ਆਇਡੈਂਟੀਫਾਈ ਕਰਾਂਗੇ ਕਿ ਕਿੰਨਾ ਕਿੰਨਾ ਲੋਕਾਂ ਨੂੰ ਦੇ ਰਾਸ਼ਨ ਕਾਰਡ ਬਣੇ ਹੋਏ ਸੀ ਤੇ ਗਲਤ ਕੱਟੇ ਗਏ ਹਨ। ਮੈਂ ਆਪ ਜੀ ਨੂੰ ਵੀ ਰਿਕੁਐਸਟ ਕਰਾਂਗੀ ਕਿ ਜੇ ਤੁਹਾਨੂੰ ਲੱਗਦਾ ਹੈ ਤੁਹਾਡੇ ਧਿਆਨ 'ਚ ਕੋਈ ਇਸ ਤਰ੍ਹਾਂ ਦੇ ਦਿਵਿਆਂਗਜਨ ਹਨ ਜਿਨ੍ਹਾਂ ਦੇ ਗਲਤ ਰਾਸ਼ਨ ਕਾਰਡ ਕੱਟੇ ਗਏ ਹਨ, ਤਾਂ ਉਹਨਾਂ ਦੀ ਲਿਸਟ ਸਾਡੇ ਦਫ਼ਤਰ ਤੱਕ ਪੁੱਜਦੀ ਕਰ ਦਿਓ, ਤਾਂ ਕਿ ਅਸੀਂ ਆਪਣੇ ਫੀਲਡ ਸਟਾਫ ਰਾਹੀਂ ਉਹਦੀ ਵੈਰੀਫਿਕੇਸ਼ਨ ਕਰਵਾਈਏ ਤੇ ਡਿਪਾਰਟਮੈਂਟ ਨੂੰ ਵੀ ਸੂਚਿਤ ਕਰੀਏ। ਤਾਂ ਇਹ ਮਸਲਾ ਸਾਡੇ ਧਿਆਨ ਦੇ ਵਿੱਚ ਹੈਗਾ ਤੇ ਅਸੀਂ ਇਹਦੇ ਉੱਤੇ ਪੈਰਵੀ ਵੀ ਕਰ ਰਹੇ ਹਾਂ। ਤੁਹਾਨੂੰ ਵੀ ਰਿਕੁਐਸਟ ਹੈ ਕਿ ਤੁਹਾਡੇ ਧਿਆਨ 'ਚ ਜੇ ਕੋਈ ਆਂਦਾ ਹੈ ਲਾਭਪਾਤਰੀ, ਤਾਂ ਸਾਨੂੰ ਲਿਸਟ ਦਿੱਤੀ ਜਾਵੇ। ਦੂਸਰਾ ਤੁਹਾਡਾ ਮੁੱਦਾ ਮੇਰੇ ਜੋ ਧਿਆਨ 'ਚ ਆਇਆ, ਉਹ U D I D camps ਦਾ। ਤੁਸੀਂ ਜਿਵੇਂ ਦੱਸਿਆ ਕਿ ਫਸਟ ਕੈਂਪ ਦਾ ਤੁਹਾਨੂੰ ਨਹੀਂ ਪਤਾ ਚੱਲ ਸਕਿਆ ਤੇ ਲਾਸਟ ਵਾਲਾ ਕੈਂਪ ਕਿਉਂਕਿ ਬਲਾਚੌਰ ਦਾ ਸੀ ਤੇ ਇਲੈਕਸ਼ਨਸ ਹੋਣ ਕਰਕੇ ਉਹਨੂੰ ਚੇਂਜ ਕਰਨਾ ਪਿਆ ਰਾਹੋਂ, ਤਾਂ ਮੈਂ ਰਿਕੁਐਸਟ ਕਰਾਂਗੀ ਏ ਸੀ ਐਸ ਸਰ ਨੂੰ ਕਿ ਸਰ, ਅਸੀਂ ਇੱਕ ਵਾਰੀ ਦੁਬਾਰਾ ਤੋਂ ਇਹ ਕੈਂਪਸ ਜਿਹੜੇ ਹੈਗੇ ਆ, ਨਵੀਆਂ ਡੇਟਸ ਦੇ ਦਿੰਦੇ ਹਾਂ। ਨਵਾਂ ਸ਼ਹਿਰ ਵਿਖੇ ਵੀ ਕੋਈ ਕੈਂਪ ਲਗਵਾ ਦਿਆਂਗੇ ਤੇ ਜਿਹੜੇ ਰਹਿ ਗਿਆ ਬਲਾਚੌਰ, ਉਹ ਵਾਲੇ ਉੱਥੇ ਏਰੀਆ 'ਚ ਵੀ ਕਵਰ ਕਰ ਦਾਂਗੇ। ਅਸੀਂ ਇੱਕ ਰੀਸ਼ਡਿਊਲ ਦੁਬਾਰਾ ਜਾਰੀ ਕਰ ਦਾਂਗੇ। ਤੇ ਇਨਫੈਕਟ ਮੈਂ ਜ਼ਿਆਦਾ ਨਹੀਂ ਕਹਿ ਸਕਦੀ ਕਿਉਂਕਿ ਮੈਡਮ ਖੁਦ ਆਏ ਨੇ, ਉਹ U D I D ਦੇ ਉੱਤੇ ਤੁਹਾਨੂੰ ਦੱਸਣਗੇ ਸਾਰਾ ਕੁਝ ਕਿ ਅਸੀਂ ਰੂਟੀਨ ਦੇ ਵਿੱਚ ਵੀ ਕਦੋਂ ਕਦੋਂ ਇਹ ਕੈਂਪਸ ਲਗਾਉਂਦੇ ਹਾਂ ਤੇ ਲੋਕੀ ਉਸ ਸੁਵਿਧਾ ਦਾ ਕਿਵੇਂ ਫਾਇਦਾ ਲੈ ਸਕਦੇ ਹਨ। ਜਿਹੜਾ ਕੋਈ ਕੈਂਪ 'ਚ ਨਹੀਂ ਆ ਸਕਿਆ ਤਾਂ ਉਹ ਆਪਣੇ ਨੇੜੇ ਦੇ ਸਿਵਲ ਹਸਪੀਟਲ ਜਾ ਕੇ ਕਿਵੇਂ ਆਪਣਾ ਕੈਂਪ ਜੋ ਹੈ U D I D card ਬਣਵਾ ਸਕਦੇ ਹਨ। ਤਾਂ ਅਸੀਂ ਉਸ ਚੀਜ਼ ਦੀ ਵੀ ਜਾਣਕਾਰੀ ਦਿਆਂਗੇ। ਇੱਕ ਤੁਸੀਂ ਮੁੱਦਾ ਉਠਾਇਆ ਹੈ correction of U D I D cards ਦਾ, ਤੇ ਇਹ ਵੀ ਮੈਟਰ ਸਾਡੇ ਡਿਪਾਰਟਮੈਂਟ ਨੇ ਟੇਕ ਅਪ ਕੀਤਾ ਹੈ ਕਿ ਸਾਨੂੰ ਲੈਟਰ ਆਈ ਹੈ ਕਿ ਦਰੁਸਤੀ ਸੰਬੰਧੀ ਵੀ ਕੈਂਪ ਲਗਾਏ ਜਾਣ। ਬਟ ਸਾਡੀ ਸਭ ਤੋਂ ਵੱਡਾ ਚੈਲੰਜ ਇਹ ਹੁੰਦਾ ਕਿ ਸਾਨੂੰ ਇਹ ਨਹੀਂ ਪਤਾ ਉਹ ਲੋਕ ਕਿਹੜੇ ਹਨ ਜਿਨ੍ਹਾਂ ਦਾ U D I D card ਮਤਲਬ ਉਹਨਾਂ ਨੂੰ ਲੱਗਦਾ ਹੈ ਕਿ ਗਲਤ ਬਣ ਗਿਆ ਹੈ ਜਾਂ ਟਾਈਮ ਦੇ ਨਾਲ ਦੁਬਾਰਾ ਚੈੱਕਅਪ ਦੀ ਜ਼ਰੂਰਤ ਹੋ ਸਕਦੀ ਹੈ। ਤਾਂ ਜੇਕਰ ਤੁਹਾਡੇ ਕੋਲ ਵੀ ਇਸ ਤਰ੍ਹਾਂ ਦੇ ਲੋਕਾਂ ਦੀ ਕੋਈ ਲਿਸਟ ਹੈ ਤਾਂ ਪਲੀਜ਼ ਸਾਡੇ ਆਫਿਸ 'ਚ ਇੱਕ ਕਾਪੀ ਦਿਓ, ਇੱਕ ਸਿਵਲ ਸਰਜਨ ਆਫਿਸ 'ਚ ਕਾਪੀ ਦਿਓ, ਫਿਰ ਅਸੀਂ ਦੋਨੋਂ ਹੀ ਪਾਸੇ ਤੋਂ ਇਸ ਮੈਟਰ ਨੂੰ ਟੇਕ ਅਪ ਕਰਾਂਗੇ।
ਤੇ ਜੇ ਹੋ ਸਕਿਆ ਤਾਂ ਪਲੀਜ਼ ਉਸ ਲਿਸਟ ਨੂੰ ਨਾ ਬਲਾਕ ਵਾਈਜ਼ ਬਣਾਉਣਾ ਜਾਂ ਜਿੱਥੇ ਜਿੱਥੇ ਸਾਡੀਆਂ ਪੀ ਐਚ ਸੀਜ਼ ਨੇ, ਹਸਪੀਟਲਸ ਨੇ, ਉਸ ਅਕੋਰਡਿੰਗ ਬਣਾਉਣਾ, ਜਿਵੇਂ ਰਾਹੋਂ, ਬਲਾਚੌਰ, ਨਵਾਂਸ਼ਹਿਰ, ਕਿਉਂਕਿ ਮੰਨ ਲਓ ਤੁਸੀਂ ਇੱਕ ਏਰੀਆ ਦੇ ਪੱਚੀ ਲੋਕ ਲੱਭਦੇ ਹੋ, ਬਲਾਚੌਰ ਦੇ ਹੀ ਫਰਜ਼ ਕਰੋ, ਜਿਨ੍ਹਾਂ ਨੂੰ ਲੱਗਦਾ ਹੈ ਕਿ ਉਹਨਾਂ ਨੇ ਦੁਬਾਰਾ ਡਾਕਟਰ ਨੂੰ ਚੈੱਕਅਪ ਕਰਵਾ ਕੇ ਯੂ ਡੀ I D the percentage ਬਣਾਉਣੀ ਹੈ, ਤਾਂ ਅਸੀਂ ਉਹੀ ਪੱਚੀ ਲੋਕਾਂ ਨੂੰ, ਉਹਨਾਂ ਦਾ ਤੁਸੀਂ ਫੋਨ ਨੰਬਰ ਜ਼ਰੂਰ ਲੈ ਲੈਣਾ, ਆਧਾਰ card, phone number and address, ਅਸੀਂ ਕਾਲ ਕਰਾਂਗੇ ਤੇ ਇੱਕ ਛੋਟਾ ਜਿਹਾ ਕੈਂਪ ਆਰਗੇਨਾਈਜ਼ ਕਰਾ ਦਿਆਂਗੇ ਹਸਪੀਟਲ ਦੇ ਵਿੱਚ ਹੀ। ਉਹਦੇ ਨਾਲ ਲੋਕਾਂ ਨੂੰ ਵੀ ਸੁਵਿਧਾ ਰਹੇਗੀ ਤੇ ਸਾਨੂੰ ਕੰਮ ਕਰਨ 'ਚ ਵੀ ਸੌਖਾ ਰਹੇਗਾ। ਤਾਂ ਲਿਸਟਾਂ ਤੁਸੀਂ ਕੋਸ਼ਿਸ਼ ਕਰਨਾ ਬਲਾਕ ਵਾਈਜ਼ ਹੀ ਬਣਾਉਣਾ ਤੇ ਫੋਨ ਨੰਬਰ ਜ਼ਰੂਰ ਲੈ ਲੈਣਾ। ਇਸ ਮਸਲੇ ਤੇ ਵੀ ਅਸੀਂ ਜ਼ਰੂਰ ਗੌਰ ਕਰਾਂਗੇ ਤੇ ਮੈਂ ਤੁਹਾਨੂੰ ਇਸ ਚੀਜ਼ ਦਾ ਭਰੋਸਾ ਦਿਵਾਉਂਦੀ ਹਾਂ ਕਿ ਅਸੀਂ ਇਹ ਦੋਨੋਂ ਮੁੱਦੇ, ਰਾਸ਼ਨ ਕਾਰਡ ਵਾਲੇ ਤੇ ਜਿਨ੍ਹਾਂ ਦੇ ਯੂ ਡੀ I D card ਠੀਕ ਹੋਣ ਵਾਲੇ ਲੱਗਦੇ ਹਨ ਉਹਨਾਂ ਨੂੰ ਜਾਂ ਦੁਬਾਰਾ ਡਾਕਟਰ ਤੋਂ ਅਸੈਸਮੈਂਟ ਦੀ ਜ਼ਰੂਰਤ ਹੈ, ਉਹ ਜ਼ਰੂਰ ਅਸੀਂ ਗੌਰ ਕਰਾਂਗੇ। ਬਾਕੀ ਜੋ ਤੁਸੀਂ ਕਿਹਾ ਸੀ ਪੈਨਸ਼ਨ 'ਚ ਵਾਧੇ ਦੀ ਗੱਲ ਹੈ, ਉਹ ਤਾਂ ਸਰਕਾਰੀ ਪੱਧਰ ਤੇ ਪਾਲਿਸੀ ਮੈਟਰ ਹੈ, ਤੁਸੀਂ ਵੀ ਸਮਝਦੇ ਹੋ ਉਸ ਚੀਜ਼ ਨੂੰ। ਤਾਂ ਜਿੱਦਾਂ ਹੀ ਸਰਕਾਰ ਵਧਾਏਗੀ ਤਾਂ ਅਸੀਂ ਉਸ ਪੰਦਰਾਂ ਸੌ ਜੋ ਪ੍ਰਤੀ ਮਹੀਨਾ ਪੈਨਸ਼ਨ ਦਿੰਦੇ ਹਾਂ, ਉਸ ਨੂੰ ਵਧਾਵਾਂਗੇ। Then ਅਲਿਮਕੋ ਦੇ ਕੈਂਪਸ ਬਾਰੇ ਤੁਸੀਂ ਬਹੁਤ ਅੱਛਾ ਪੁਆਇੰਟ ਰੇਸ ਕੀਤਾ ਕਿ ਅਲਿਮਕੋ ਦੇ ਕੈਂਪ ਲਗਾਏ ਜਾਣ, ਤਾਂ ਮੈਂ ਤੁਹਾਡੇ ਧਿਆਨ 'ਚ ਲਗਾ ਲਿਆ ਦਿੰਦੀ ਹਾਂ ਕਿ ਅਸੀਂ ਪਿਛਲੇ ਸਾਲ ਅ, ਅਗਸਤ ਮਹੀਨੇ ਦੇ ਵਿੱਚ ਅਸੈਸਮੈਂਟ ਕਰਵਾਈ ਸੀ ਤੇ ਉਸ ਤੋਂ ਬਾਅਦ ਸਾਡੀ ਜੋ ਡਿਸਟ੍ਰੀਬਿਊਸ਼ਨ ਹੋਈ ਹੈ, ਉਹ ਇਸ ਸਾਲ ਹੋਈ ਹੈ ਸੈਪਟੈਂਬਰ ਦੇ ਮੰਥ ਦੇ ਵਿੱਚ। ਤਾਂ ਅਲਿਮਕੋ ਦਾ ਰੂਲ ਹੈ ਕਿ ਉਹ ਛੇ ਮਹੀਨਾ ਦਾ ਗੈਪ ਪਾ ਕੇ ਹੀ ਨਵਾਂ ਅਸੈਸਮੈਂਟ ਸਾਨੂੰ ਜਿਹੜੀ ਆ ਉਹ ਕਰਨ ਦਿੰਦੇ ਨੇ। ਤਾਂ ਮੇਰਾ ਆਪਣਾ ਵੀ ਪਰਸਨਲ ਓਪੀਨੀਅਨ ਹੈ ਕਿ ਠੰਡ ਦੇ ਮੌਸਮ 'ਚ ਕੈਂਪ ਨਾ ਲਗਾਏ ਜਾਣ, ਕਿਉਂਕਿ ਦਿੱਕਤ ਹੁੰਦੀ ਹੈ ਲੋਕਾਂ ਨੂੰ ਆਉਣ 'ਚ, ਆਮ ਨੂੰ ਹੀ ਬਹੁਤ ਜ਼ਿਆਦਾ ਦਿੱਕਤ ਹੈ ਤੇ ਸਾਡੇ ਦਿਵਿਆਂਗ ਇੱਕ ਮਤਲਬ ਗੋ ਅਹੈਡ ਮਿਲਦਾ ਹੈ ਕਿ ਹਾਂਜੀ ਠੀਕ ਹੈ, ਤੁਸੀਂ ਟਾਈਮ ਡਿਊਰੇਸ਼ਨ ਪੂਰੀ ਕਰ ਚੁੱਕੇ ਹੋ ਆਪਣੀ ਤੇ ਨਵਾਂ ਕੈਂਪ ਲਗਾ ਲਓ। ਇਨਫੈਕਟ ਅਸੀਂ ਇਸ ਸਾਲ ਚਾਲੀ ਲੱਖ ਦੇ ਤਕਰੀਬਨ ਸਮਾਨ ਵੰਡਿਆ ਹੈ ਤੇ ਦੋ ਸੌ ਅਠਾਰਾਂ ਉਪਕਰਨ ਤੋਂ ਉੱਪਰ ਅਸੀਂ ਉਪਕਰਨ ਵੰਡੇ ਸੀ। ਮੇਰੇ ਧਿਆਨ 'ਚ ਉਦੋਂ ਜਦੋਂ ਅਸੀਂ ਡਿਸਟ੍ਰੀਬਿਊਸ਼ਨ ਕੈਂਪ ਲਗਾ ਰਹੇ ਸੀ, ਮੌਕੇ ਤੇ ਹੀ ਧਿਆਨ 'ਚ ਆਇਆ ਸੀ ਕਿ ਸਾਡੇ ਦੁਆਬਾ ਕੁਸ਼ਟ ਆਸ਼ਰਮ ਤੇ ਜਿਹੜਾ ਆਪਣਾ ਤਾਰਾ ਸਿੰਘ, ਸਰਦਾਰ ਤਾਰਾ ਸਿੰਘ ਰੈੱਡ ਕਰਾਸ ਸਪੈਸ਼ਲ ਸਕੂਲ ਦੇ ਬੱਚੇ ਹਨ, ਇਹ ਮਿਸ ਆਊਟ ਹੋ ਗਏ ਹਨ। ਫਿਰ ਅਸੀਂ ਇਹਨਾਂ ਵਾਸਤੇ ਮੌਕੇ ਤੇ ਹੀ ਸਪੈਸ਼ਲ ਕੈਂਪ ਲਗਾਇਆ ਸੀ, ਪਰ ਕਿਉਂਕਿ ਇਹਨਾਂ ਦੀ ਸਟਰੈਂਥ ਪੰਜਾਹ ਬੱਚੇ ਸੀ ਤਾਂ ਇੱਕ ਕੈਂਪ ਲੱਗ ਸਕਦਾ ਸੀ। ਫਿਰ ਅਸੀਂ ਉਹਨਾਂ ਨੂੰ ਉਦੋਂ ਹੀ ਤਿੰਨ ਲੱਖ ਸਮਥਿੰਗ, ਤਿੰਨ ਲੱਖ ਛਪੰਜਾ ਹਜ਼ਾਰ ਦਾ ਸਮਾਨ ਵੰਡ ਕੇ ਗਏ ਸੀ। ਤਾਂ ਤੁਸੀਂ ਵੀ ਅਗਰ ਇਹ ਉਪਰਾਲਾ ਕਰ ਸਕਦੇ ਹੋ ਆਪਣੇ ਪੱਧਰ ਤੇ, ਮੰਨ ਲਓ ਕਿਸੇ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ, ਟਰਾਈਸਾਈਕਲ ਦੀ, ਵੀਲ ਚੇਅਰ ਦੀ, ਸੇਮ ਉਹੀ ਪੈਟਰਨ ਤੇ ਬਲਾਕ ਵਾਈਜ਼ ਲਿਸਟਾਂ ਤਿਆਰ ਕਰੋ ਤਾਂ ਕਿ ਸਾਨੂੰ ਕੈਂਪ ਲਗਾਉਣਾ ਸੌਖਾ ਰਹੇ। ਅਸੀਂ ਉਹਨਾਂ ਹੀ ਲੋਕਾਂ ਨੂੰ ਬੁਲਾਈਏ ਜਿਹਨੂੰ ਜਿਸ ਚੀਜ਼ ਦੀ ਜ਼ਰੂਰਤ ਹੈ। ਅਸੀਂ ਨੇੜੇ ਤੋਂ ਨੇੜੇ ਹੀ ਲਗਾਉਣਾ ਚਾਹੁੰਦੇ। ਮੇਰੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਜ਼ਿਲ੍ਹਾ ਪੱਧਰੀ ਨਾ ਕੀਤੇ ਜਾਣ, ਕਿਉਂਕਿ ਇੱਕ ਜਗ੍ਹਾ ਤੇ ਪੂਰੇ ਜ਼ਿਲ੍ਹੇ ਨੂੰ ਲੈ ਕੇ ਆਉਣਾ ਥੋੜ੍ਹਾ ਮੁਸ਼ਕਿਲ ਹੁੰਦਾ। ਤੁਸੀਂ ਕੋਸ਼ਿਸ਼ ਕਰੋ ਬਲਾਕ ਵਾਈਜ਼ ਲਿਸਟਾਂ ਬਣਾਓ। ਇਹ ਲਿਸਟਾਂ ਵੀ ਸਾਨੂੰ ਦਿਓਗੇ ਤਾਂ I am very hopeful ਕਿ ਅਸੀਂ ਤੁਹਾਡਾ ਇਹ ਕੰਮ ਵੀ ਜ਼ਰੂਰ ਕਰਾ ਦਿਆਂਗੇ। ਠੀਕ ਹੈ।